ਆਮੀਨ। ਜਿਹੜਾ ਸਾਡਾ ਪਰਮੇਸ਼ਵਰ ਹੈ, ਉਹ ਆਸ ਦਾ ਪਰਮੇਸ਼ਵਰ ਹੈ, ਔਰ ਜਿਹੜੇ ਉਹਦੇ ਉੱਤੇ ਆਸ ਰੱਖਦੇ ਹਨ, ਸਾਡਾ ਪਰਮੇਸ਼ਵਰ ਉਹਨਾਂ ਨੂੰ ਕਦੇ ਵੀ ਸ਼ਰਮਿੰਦਿਆ ਨਹੀਂ ਹੋਣ ਦਿੰਦਾ। ਹਾਲੇਲੂਇਆ। ਤੇ ਕਿੰਨੇ ਜਣੇ ਪਰਮੇਸ਼ਵਰ ਦੇ ਉੱਤੇ ਆਸ ਰੱਖਦੇ ਹਨ? ਹਾਲੇਲੂਇਆ। ਜੇ ਤੁਸੀਂ ਸਾਰੇ ਹੀ ਪਰਮੇਸ਼ਵਰ ਦੇ ਉੱਤੇ ਆਸ ਰੱਖਦੇ ਹੋ, ਤਾਂ ਕਿਸੇ ਇੱਕ ਦੇ ਕੋਲ ਵੀ ਨਿਰਾਸ਼ਾ ਬਾਕੀ ਨਹੀਂ ਹੋਣੀ ਚਾਹੀਦੀ। ਸੱਚੀ ਗੱਲ ਆ। ਪਰ ਜੇ ਤੁਹਾਡੇ ਕੋਲੇ ਨਿਰਾਸ਼ਾ ਬਾਕੀ ਆ, ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਆਸ ਪਰਮੇਸ਼ਵਰ ਦੇ ਉੱਤੇ ਨਹੀਂ ਹੈ। ਤੁਸੀਂ ਹੱਥ ਖੜਾ ਕਰਕੇ ਮੈਨੂੰ ਖੁਸ਼ ਕਰ ਸਕਦੇ ਹੋ, ਪਰ ਪਰਮੇਸ਼ਵਰ ਜੀ ਦੇ ਨਾਲ ਧੋਖਾ ਨਹੀਂ ਕਰ ਸਕਦੇ। ਸੋ ਆਪਣੀ ਆਸ ਪਰਮੇਸ਼ਵਰ ਜੀ ਦੇ ਉੱਤੇ ਰੱਖੋ, ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਕਦੀ ਵੀ ਸ਼ਰਮਿੰਦਗੀ ਦਾ ਸਾਹਮਣਾ ਨਾ ਕਰੋ। ਹਾਲੇਲੂਇਆ। ਸੋ ਅਸੀਂ ਹੁਣ ਦੇਖਾਂਗੇ ਪਵਿੱਤਰ ਪੁਸਤਕ ਦੇ ਵਿੱਚੋਂ, ਬਾਈਬਲ ਦੇ ਵਿੱਚੋਂ, ਨਵੇਂ ਨੇਮ ਦੇ ਵਿੱਚ ਰੋਮੀਆਂ ਦੀ ਕਿਤਾਬ, ਉਸ ਦਾ 10 ਨੰਬਰ ਅਧਿਆਏ ਔਰ ਉਸ ਦੀ 11 ਨੰਬਰ ਪੰਕਤੀ ਦੇ ਵਿੱਚ।
ਧਰਮ ਪੁਸਤਕ ਇਉਂ ਕਹਿੰਦਾ ਹੈ ਭਈ ਜੋ ਕੋਈ ਉਸ ਉੱਤੇ ਨਿਹਚਾ ਕਰੇ, ਉਹ ਲੱਜਿਆਵਾਨ ਨਾ ਹੋਵੇਗਾ।
ਹਾਂਜੀ, ਪਵਿੱਤਰ ਬਾਣੀ ਸਾਨੂੰ ਕੀ ਦੱਸਦੀ ਹੈ? ਜੋ ਕੋਈ, ਕੌਣ? ਜੋ ਕੋਈ। ਉਹਨੇ ਨਹੀਂ ਕਿਹਾ ਕਿ ਜਿਸ ਦੇ ਨਾਮ ਪਿੱਛੇ ਸਰਨੇਮ ਫਲਾਨਾ ਹੋਵੇ। ਕਹਿੰਦਾ ਜੋ ਕੋਈ, ਗੋਰਾ ਹੋਵੇ, ਕਾਲਾ ਹੋਵੇ, ਇੰਡੀਅਨ ਹੋਵੇ, ਅਫਰੀਕਨ ਹੋਵੇ, ਅਮਰੀਕਨ ਹੋਵੇ, ਬ੍ਰਿਟਿਸ਼ ਹੋਵੇ, ਹੂਐਵਰ ਕੋਈ ਵੀ ਹੋਵੇ, ਕਹਿੰਦਾ ਜੋ ਕੋਈ ਉਸ ਉੱਤੇ ਨਿਹਚਾ ਕਰੇ। ਕੀ ਕਰੇ? ਨਿਹਚਾ ਕਰੇ। ਨਿਹਚਾ ਦਾ ਮਤਲਬ ਪਤਾ ਕੀ ਹੈ? ਵਿਸ਼ਵਾਸ। ਜੋ ਵੀ ਕੋਈ, ਚਾਹੇ ਉਹ ਕਿਸੇ ਵੀ ਕੰਟਰੀ ਨੂੰ, ਕਿਸੇ ਵੀ ਜਾਤੀ ਨੂੰ ਬਿਲੋਂਗ ਕਰਦਾ ਹੋਵੇ, ਉਹ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਕਰੇ ਤੇ ਉਹ ਲੱਜਿਆਵਾਨ ਨਾ ਹੋਵੇਗਾ। ਜੇ ਅੱਜ ਅਸੀਂ ਕਿਸੇ ਵਜ੍ਹਾ ਦੇ ਨਾਲ ਲੋਕਾਂ ਦੇ ਵਿੱਚ ਸ਼ਰਮਿੰਦਗੀ ਦਾ ਸਾਹਮਣਾ ਕਰ ਰਹੇ ਹਾਂ ਕਿ ਇਹ ਤਾਂ ਚਰਚ ਨੂੰ ਜਾਂਦਾ ਹੈ, ਹਾਲੇ ਤੱਕ ਇਹਦੇ ਧੀਆਂ ਪੁੱਤਰ ਬੇਰੋਜ਼ਗਾਰ ਹਨ, ਇਹ ਬੇਰੋਜ਼ਗਾਰ ਹੈ, ਇਹਦੇ ਘਰ 'ਚ ਬਰਕਤਾਂ ਨਹੀਂ ਹਨ, ਇਹਦੇ ਘਰ 'ਚ ਖਾਣ ਨੂੰ ਦਾਣੇ ਨਹੀਂ ਹਨ, ਇਹਦੇ ਕੋਲੇ ਔਲਾਦ ਨਹੀਂ ਹੈ, ਇਸ ਦੀ ਔਲਾਦ ਆਗਿਆਕਾਰੀ ਵਿੱਚ ਨਹੀਂ ਹੈ, ਸਾਡੇ ਪਰਮੇਸ਼ਵਰ ਵਿੱਚ ਕੋਈ ਕਮੀ ਨਹੀਂ ਹੈ। ਹਾਲੇਲੂਇਆ।
ਸਾਡੀ ਨਿਹਚਾ ਦੇ ਵਿੱਚ ਕਮੀ ਹੈ, ਜਿਸ ਦਾ ਕਰਕੇ ਅਸੀਂ ਖੁਦ ਲੱਜਿਆਵਾਨ ਹੁੰਦੇ ਹਾਂ ਅਤੇ ਆਪਣੇ ਪਰਮੇਸ਼ਵਰ ਨੂੰ ਉਸਤਤ ਮੁਕਤ ਰਹਿਣ ਦਿੰਦੇ ਹਾਂ। ਕਿਉਂਕਿ ਧਰਮ ਪੁਸਤਕ ਪਵਿੱਤਰ ਬਾਣੀ ਸਾਨੂੰ ਇਹ ਦੱਸਦੀ ਹੈ ਕਿ ਜੋ ਵੀ ਕੋਈ ਉਸ ਉੱਤੇ ਨਿਹਚਾ ਕਰੇ, ਉਹ ਲੱਜਿਆਵਾਨ ਨਾ ਹੋਵੇਗਾ। ਜੇਕਰ ਤੁਸੀਂ ਸਿਰਫ ਇਸੇ ਹੀ ਵਚਨ ਨੂੰ ਆਪਣੇ ਹਿਰਦੇ ਦੇ ਅੰਦਰ ਗ੍ਰਹਿਣ ਕਰ ਲਵੋ, ਅੱਜ ਤੁਹਾਡੀ ਸਾਰੀ ਸ਼ਰਮਿੰਦਗੀ ਯਿਸੂ ਮਸੀਹ ਦੇ ਨਾਮ 'ਚ ਚੱਕੀ ਜਾਵੇਗੀ। ਆਮੀਨ। ਅੱਜ ਤੁਸੀਂ ਆਪਣੇ ਨਾਲ ਔਲਾਦ ਲੈ ਕੇ ਜਾਵੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਜਿੰਨੇ ਬੇਰੋਜ਼ਗਾਰ ਹਨ, ਉਹ ਆਪਣੇ ਨਾਲ ਨੌਕਰੀ ਨੂੰ ਲੈ ਕੇ ਜਾਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਜਿੰਨਿਆਂ ਦੇ ਬੱਚੇ ਅਣਆਗਿਆਕਾਰੀ ਦੇ ਵਿੱਚ ਹਨ, ਉਹਨਾਂ ਦੇ ਬੱਚਿਆਂ ਦੇ ਉੱਤੇ ਯਿਸੂ ਮਸੀਹ ਦੀ ਆਗਿਆਕਾਰੀ ਆ ਰਹੀ ਹੈ। ਜਿੱਦਾਂ ਯਿਸੂ ਮਸੀਹ ਜੀ ਨੇ ਆਪਣੇ ਪਿਤਾ ਦੀ ਆਗਿਆਕਾਰੀ ਕੀਤੀ ਅੰਤਲੇ ਸਾਹਾਂ ਤੀਕਰ, ਉਸੇ ਹੀ ਤਰ੍ਹਾਂ ਉਹੀ ਆਗਿਆਕਾਰੀ ਤੁਹਾਡੇ ਬੱਚਿਆਂ ਦੇ ਉੱਤੇ ਖੋਲਦੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਰ ਹਰ ਉਹ ਜਿਹੜਾ ਨਿਹਚਾ ਕਰੇ, ਉਹ ਲੱਜਿਆਵਾਨ ਨਾ ਹੋਵੇਗਾ। ਜਦੋਂ ਅਸੀਂ ਆਸ ਰੱਖਾਂਗੇ ਆਪਣੇ ਪਰਮੇਸ਼ਵਰ ਦੇ ਉੱਤੇ ਕਿ ਪ੍ਰਭੂ ਜੀ, ਤੁਸੀਂ ਮੇਰੀ ਗਰੀਬੀ ਨੂੰ ਚੱਕ ਸਕਦੇ ਹੋ, ਪ੍ਰਭੂ ਜੀ, ਤੁਸੀਂ ਮੇਰੀ ਬਿਮਾਰੀ ਨੂੰ ਚੱਕ ਸਕਦੇ ਹੋ, ਮੇਰੇ ਤੋਂ ਗਰੀਬੀ ਦੂਰ ਹੋ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਮੇਰੇ ਤੋਂ ਨਫ਼ਰਤ ਦੂਰ ਹੋ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਜਿਹੜੇ ਲੋਕੀ ਮੇਰੇ ਤੋਂ ਨਫ਼ਰਤ ਕਰਦੇ ਹਨ ਉਹ ਪਿਆਰ ਨਾਲ ਭਰ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ, ਤੇ ਤੁਹਾਡੇ ਲਈ ਹੋ ਜਾਊਗਾ। ਹਾਲੇਲੂਇਆ। ਅੱਜ ਜਿਹੜੇ ਲੋਕ ਇਸ ਜਗ੍ਹਾ ਤੇ ਬੈਠ ਕੇ ਆਪਣੀ ਨਫ਼ਰਤ ਨੂੰ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੱਢ ਦੇਣਗੇ, ਉਹਨਾਂ ਦੇ ਵੈਰੀ ਉਹਨਾਂ ਵੱਲ ਮੇਲ ਮਿਲਾਪ ਦਾ ਹੱਥ ਵਧਾਉਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਕਿਉਂਕਿ ਸਾਡਾ ਪਰਮੇਸ਼ਵਰ ਮੇਲ ਮਿਲਾਪ ਦਾ ਪਰਮੇਸ਼ਵਰ ਹੈ। ਜਦੋਂ ਅਸੀਂ ਆਪਣੇ ਹਿਰਦੇ ਨੂੰ ਪਿਆਰ ਦੇ ਲਈ ਖੋਲ ਦੇਵਾਂਗੇ ਤਾਂ ਵੈਰੀ ਆਪਣੀਆਂ ਜੁਗਤਾਂ ਬਣਾਉਣੀਆਂ ਬੰਦ ਕਰ ਦੇਣਗੇ। ਕਿਉਂਕਿ ਅਸੀਂ ਵਚਨ ਚੋਂ ਸਿੱਖਦੇ ਹਾਂ, ਵਚਨ 'ਚ ਲਿਖਿਆ ਹੈ, ਮੈਂ ਤੇਰੇ ਵੈਰੀ ਦੀ ਮੇਜ਼ ਤੇਰੇ ਸਨਮੁਖ ਵਿਛਾਵਾਂਗਾ। ਤੇ ਪਰਮੇਸ਼ਵਰ ਜੀ ਸਾਨੂੰ ਕਦੀ ਵੀ ਸ਼ਰਮਿੰਦਿਆਂ ਨਹੀਂ ਹੋਣ ਦੇਣਗੇ। ਅਸੀਂ ਦੇਖਾਂਗੇ ਵਿਵਸਥਾ ਸਾਰ ਦੀ ਪੁਸਤਕ, ਉਸ ਦਾ 31 ਨੰਬਰ ਅਧਿਆਇ ਔਰ ਉਸ ਦੀ 6 ਨੰਬਰ ਪੰਕਤੀ ਦੇ ਵਿੱਚ।
ਤਕੜੇ ਹੋਵੋ, ਹੌਸਲਾ ਰੱਖੋ, ਡਰੋ ਨਾ ਅਤੇ ਨਾ ਹੀ ਉਹਨਾਂ ਤੋਂ ਕੰਬੋ, ਕਿਉਂ ਜੋ ਯਹੋਵਾ ਤੁਹਾਡਾ ਪਰਮੇਸ਼ਵਰ ਹੀ ਤੁਹਾਡੇ ਨਾਲ ਨਾਲ ਜਾਂਦਾ ਹੈ। ਉਹ ਨਾ ਤਾਂ ਤੁਹਾਨੂੰ ਛੱਡੇਗਾ, ਨਾ ਤੁਹਾਨੂੰ ਤਿਆਗੇਗਾ।
ਹਾਂਜੀ, ਹੁਣ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ ਬਈ ਹੁਣ ਤਾਂ ਅਸੀਂ ਚਰਚ ਨੂੰ ਆਉਣ ਲੱਗ ਗਏ ਆ, ਹੁਣ ਸਾਡੇ ਭੈਣ ਭਰਾਵਾਂ ਨੇ ਸਾਨੂੰ ਛੱਡ ਦਿੱਤਾ, ਹੁਣ ਸਾਡੀ ਮਦਦ ਕੌਣ ਕਰੂਗਾ? ਪਹਿਲਾਂ ਤੇ ਅਸੀਂ ਡਾਂਗ ਸੋਟੇ ਦੇ ਨਾਲ ਕਬਜ਼ਾ ਕਰ ਲੈਂਦੇ ਸੀ, ਪਰ ਵਚਨ ਤਾਂ ਇਸ ਗੱਲ ਦੀ ਮਨਾਹੀ ਕਰਦਾ ਹੈ, ਹੁਣ ਸਾਡੇ ਨਾਲ ਕੀ ਹੋਵੇਗਾ? ਹੁਣ ਸਾਡੀ ਮਦਦ ਨੂੰ ਕੌਣ ਆਵੇਗਾ? ਹੁਣ ਸਾਡੇ ਉੱਤੇ ਕੀ ਵਾਪਰੇਗਾ? ਅਸੀਂ ਕੀ ਖਾਵਾਂਗੇ? ਅਸੀਂ ਕਿੱਥੇ ਰਹਾਂਗੇ? ਕਹਿੰਦਾ ਤੁਸੀਂ ਇਹਨਾਂ ਚੀਜ਼ਾਂ ਦੀ ਚਿੰਤਾ ਨਾ ਕਰੋ। ਕਹਿੰਦਾ ਤਕੜੇ ਹੋਵੋ। ਕਿੱਦਾਂ ਤਕੜੇ ਹੋਣਾ? ਪਹਿਲਵਾਨੀ ਕਰਕੇ ਨਹੀਂ, ਅੰਦਰੋਂ ਤਕੜੇ ਹੋਵੋ, ਨੇਚਰ ਦੇ ਵਿੱਚ ਤਕੜੇ ਹੋ ਜਾਓ, ਵਿਸ਼ਵਾਸ ਦੇ ਵਿੱਚ ਤਕੜੇ ਹੋ ਜਾਓ। ਤੇ ਕਹਿੰਦਾ ਹੌਸਲਾ ਰੱਖੋ। ਕਈ ਭੈਣ ਭਰਾ ਤਕੜੇ ਤੇ ਹੁੰਦੇ ਹਨ, ਅੰਦਰੋਂ ਬੜੇ ਮਜ਼ਬੂਤ ਹੁੰਦੇ ਹਨ, ਪਰ ਉਹਨਾਂ ਦਾ ਹੌਸਲਾ ਨਹੀਂ ਹੁੰਦਾ, ਉਹਨਾਂ ਦੇ ਕੋਲ ਪੇਸ਼ੈਂਸ ਨਹੀਂ ਹੁੰਦੀ, ਉਹਨਾਂ ਦੇ ਕੋਲ ਸਬਰ ਦੀ ਕਮੀ ਹੁੰਦੀ ਹੈ। ਉਹ ਕਹਿੰਦੇ ਹਨ ਅੱਜ ਹੀ ਮੈਨੂੰ ਸਾਰਾ ਕੁਝ ਮਿਲ ਜਾਵੇ, ਪਰ ਨਹੀਂ। ਸਿਆਣੇ ਕਹਿੰਦੇ ਹਨ ਸਬਰ ਦਾ ਫਲ ਮਿੱਠਾ ਹੁੰਦਾ ਹੈ। ਤੇ ਵਚਨ ਵੀ ਸਾਨੂੰ ਦੱਸਦਾ, ਕਹਿੰਦਾ ਤਕੜੇ ਹੋਵੋ, ਹੌਸਲਾ ਰੱਖੋ। ਹੌਸਲਾ ਰੱਖੋ ਦਾ ਮਤਲਬ ਜਦੋਂ ਅਸੀਂ ਅੱਗੇ ਜਾ ਕੇ ਪਵਿੱਤਰ ਵਚਨ ਦੇ ਵਿੱਚ ਵਧਦੇ ਹਾਂ ਤੇ ਉਹ ਕਹਿੰਦਾ ਹਰ ਕੰਮ ਦਾ ਇੱਕ ਵੇਲਾ ਹੈ। ਕਹਿੰਦਾ ਹੌਸਲਾ ਰੱਖੋ ਪਰ ਨੇਚਰ ਦੇ ਵਿੱਚ ਤਕੜੇ ਰਵੋ। ਤੁਸੀਂ ਏਦਾਂ ਨਾ ਘਾਬਰ ਜਿਓ ਕਿ ਅੱਜ ਮੇਰੇ ਨਾਲ ਨਹੀਂ ਹੋਇਆ ਤੇ ਹੋਣਾ ਹੀ ਨਹੀਂ। ਜੋ ਤੁਸੀਂ ਚਾਹੁੰਦੇ ਆ ਪਰਮੇਸ਼ਰ ਜੀ ਤੁਹਾਡੇ ਲਈ ਕਰਨਗੇ, ਪਰ ਉਹਦਾ ਇੱਕ ਸਮਾਂ ਆ, ਉਸ ਸਮੇਂ ਨੂੰ ਉਡੀਕੋ ਹੌਸਲੇ ਦੇ ਨਾਲ, ਪਰ ਤਕੜੇ ਰਵੋ, ਕਮਜ਼ੋਰ ਨਾ ਹੋ ਜਿਓ ਕਿ ਪਰਮੇਸ਼ਵਰ ਨੇ ਸਾਡੇ ਲਈ ਕੀਤਾ ਨਹੀਂ। ਕਹਿੰਦਾ ਡਰੋ ਨਾ। ਹੁਣ ਤੁਸੀਂ ਡਰਨਾ ਬੰਦ ਕਰ ਦਿਓ। ਕਈ ਭੈਣ ਭਰਾ ਡਰਦੇ ਹਨ ਕਿ ਪਹਿਲਾਂ ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਫਸੇ ਸੀ, ਹੁਣ ਅਸੀਂ ਯਿਸੂ ਮਸੀਹ ਜੀ ਦੇ ਕੋਲ ਆ ਗਏ, ਹੁਣ ਉਹਨਾਂ ਚੀਜ਼ਾਂ ਨੇ ਸਾਡਾ ਨੁਕਸਾਨ ਕਰਨਾ ਸ਼ੁਰੂ ਕਰ ਦੇਣਾ ਹੈ। ਡਰਨਾ ਬੰਦ ਕਰ ਦਿਓ। ਕਿਸੇ ਵੀ ਚੀਜ਼ ਦੇ ਵਿੱਚ, ਕਿਸੇ ਵੀ ਮਨੁੱਖ ਦੇ ਵਿੱਚ ਐਡੀ ਸਾਮਰਥ ਨਹੀਂ ਕਿ ਉਹ ਯਿਸੂ ਮਸੀਹ ਦੇ ਨਾਮ ਦਾ ਸਾਹਮਣਾ ਕਰ ਸਕੇ। ਹਾਲੇਲੂਇਆ। ਜਿੱਥੇ ਯਿਸੂ ਮਸੀਹ ਦਾ ਨਾਮ ਹੈ ਉੱਥੇ ਸਾਰੇ ਬੰਧਨ ਟੁੱਟ ਜਾਂਦੇ ਹਨ। ਹਾਲੇਲੂਇਆ। ਅੱਜ ਆਪਣੇ ਡਰ ਨੂੰ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਪਣੇ ਤੋਂ ਵੱਖਰਾ ਕਰ ਦਿਓ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਹੈ। ਹਾਲੇਲੂਇਆ। ਕਹਿੰਦਾ ਡਰੋ ਨਾ। ਤੁਸੀਂ ਆਪਣੇ ਹਾਲਾਤਾਂ ਤੋਂ ਡਰਨਾ ਬੰਦ ਕਰ ਦਿਓ, ਆਪਣੀਆਂ ਸਿਚੁਏਸ਼ਨਸ ਤੋਂ ਘਬਰਾਉਣਾ ਬੰਦ ਕਰ ਦਿਓ, ਆਪਣੀਆਂ ਬਿਮਾਰੀਆਂ ਤੋਂ ਡਰਨਾ ਬੰਦ ਕਰ ਦਿਓ। ਲੋਕੀ ਤੁਹਾਡੇ ਲਈ ਕੀ ਬੋਲਦੇ ਹਨ, ਕੀ ਸੋਚਦੇ ਹਨ, ਇਹਨਾਂ ਚੀਜ਼ਾਂ ਬਾਰੇ ਸੋਚਣਾ ਬੰਦ ਕਰ ਦਿਓ। ਇਹਨਾਂ ਚੀਜ਼ਾਂ ਨੂੰ ਸੋਚ ਕੇ ਘਬਰਾਉਣਾ ਬੰਦ ਕਰ ਦਿਓ। ਕਹਿੰਦਾ ਨਾ ਹੀ ਉਹਨਾਂ ਤੋਂ ਕੰਬੋ, ਉਹਨਾਂ ਚੀਜ਼ਾਂ ਦਾ ਕਰਕੇ ਤੁਸੀਂ ਥਰ-ਥਰ ਨਾ ਕਰਦੇ ਫਿਰੋ।
ਕਿ ਹੁਣ ਕੀ ਹੋਵੇਗਾ, ਹਾਏ ਮੈਨੂੰ ਟਾਈਫਾਈਡ ਹੋ ਗਿਆ, ਮੇਰੇ ਸੈੱਲ ਘਟ ਗਏ, ਹੁਣ ਮੇਰੇ ਨਾਲ ਕੀ ਹੋਵੇਗਾ, ਸ਼ਾਇਦ ਮੈਂ ਹੁਣ ਨਹੀਂ ਬਚਾਂਗਾ। ਤੁਸੀਂ ਡਰਨਾ ਬੰਦ ਕਰ ਦਿਓ, ਤਕੜੇ ਰਹੋ, ਹੌਸਲਾ ਰੱਖੋ, ਡਰੋ ਨਾ, ਕੰਬੋ ਨਾ। ਕੀ ਕਹਿੰਦਾ? ਯਹੋਵਾ ਤੁਹਾਡਾ ਪਰਮੇਸ਼ਵਰ ਹੀ ਤੁਹਾਡੇ ਨਾਲ ਜਾਂਦਾ ਹੈ। ਹਾਲੇਲੂਇਆ। ਤੁਹਾਡਾ ਪਰਮੇਸ਼ਵਰ ਹਰ ਜਗ੍ਹਾ ਤੇ ਤੁਹਾਡੇ ਨਾਲ ਜਾਂਦਾ ਹੈ। ਪਵਿੱਤਰ ਵਚਨ ਦੇ ਵਿੱਚ 365 ਵਾਰੀ ਲਿਖਿਆ ਹੈ, ਨਾ ਡਰ, ਮੈਂ ਤੇਰੇ ਅੰਗ ਸੰਗ ਹਾਂ। ਹਾਲੇਲੂਇਆ। ਮਤਲਬ ਕਿ ਹਰ ਦਿਨ ਉਹ ਤੁਹਾਨੂੰ ਕਹਿੰਦਾ ਹੈ, ਨਾ ਡਰ, ਮੈਂ ਤੇਰੇ ਨਾਲ ਆ। ਫਿਰ ਤੁਸੀਂ ਕਿਉਂ ਡਰਦੇ ਹੋ, ਕਿਉਂ ਘਬਰਾਉਂਦੇ ਹੋ? ਜਿਸ ਪਰਮੇਸ਼ਵਰ ਤੇ ਤੁਸੀਂ ਆਸ ਰੱਖਦੇ ਹੋ, ਤੁਹਾਨੂੰ ਕਦੇ ਵੀ ਲੱਜਿਆਵਾਨ ਨਹੀਂ ਹੋਣ ਦੇਵੇਗਾ। ਇਸ ਕਰਕੇ ਹਰ ਰੋਜ਼ ਆਪਣਾ ਕਨਫੈਸ਼ਨ ਕਰੋ, ਮੈਂ ਨਾ ਡਰਾਂਗਾ, ਨਾ ਘਬਰਾਵਾਂਗਾ, ਕਿਉਂਕਿ ਮੇਰਾ ਪਰਮੇਸ਼ਵਰ, ਆਸਾ ਦਾ ਪਰਮੇਸ਼ਵਰ ਮੇਰੇ ਨਾਲ ਹੈ। ਉਹ ਮੈਨੂੰ ਕਦੇ ਵੀ ਇਕੱਲਿਆਂ ਨਹੀਂ ਛੱਡੇਗਾ। ਔਰ ਜਿਸ ਜਗ੍ਹਾ ਤੇ ਪਰਮੇਸ਼ਵਰ ਜੀ ਖੁਦ ਤੁਹਾਡੇ ਨਾਲ ਜਾਂਦੇ ਹਨ, ਉਸ ਜਗ੍ਹਾ ਤੇ ਕਦੀ ਵੀ ਤੁਸੀਂ ਨਿਰਾਸ਼ ਵਾਪਸ ਨਹੀਂ ਆਓਗੇ। ਅਗਰ ਤੁਸੀਂ ਨੌਕਰੀ ਦੇ ਲਈ ਨਿਕਲੇ ਹੋ, ਆਪਣੇ ਸ਼ਬਦ ਬੋਲ ਕੇ ਚੱਲੋ, ਮੇਰਾ ਪਰਮੇਸ਼ਵਰ ਮੇਰੇ ਨਾਲ ਜਾ ਰਿਹਾ ਹੈ, ਮੈਂ ਜ਼ਰੂਰ ਫਤਿਹਮੰਦ ਹੋਵਾਂਗਾ। ਮੈਨੂੰ ਵਚਨ ਦੇ ਵਿੱਚੋਂ ਦਿਲਾਸਾ ਮਿਲਿਆ ਹੈ, ਵਚਨ 'ਚ ਮੈਨੂੰ ਦੱਸਿਆ ਹੈ ਕਿ ਮੈਂ ਤੈਨੂੰ ਹੱਦੋਂ ਵੱਧ ਫਤਿਹ ਬਖਸ਼ੀ ਹੈ, ਮੈਂ ਨਿਰਾਸ਼ ਵਾਪਸ ਨਹੀਂ ਆਵਾਂਗਾ। ਇਹ ਨੌਕਰੀ ਮੇਰੇ ਲਈ ਹੈ, ਮੈਂ ਇਸ ਨੌਕਰੀ ਨੂੰ ਲੈ ਕੇ ਵਾਪਸ ਆਵਾਂਗਾ, ਕਿਉਂਕਿ ਮੇਰਾ ਪਰਮੇਸ਼ਵਰ ਮੈਨੂੰ ਲੱਜਿਆਵਾਨ ਨਹੀਂ ਹੋਣ ਦੇਵੇਗਾ। ਮੇਰਾ ਪਰਮੇਸ਼ਵਰ ਮੇਰੇ ਨਾਲ ਜਾਂਦਾ ਹੈ ਤੇ ਮੈਨੂੰ ਫਤਿਹ ਬਖਸ਼ਦਾ ਹੈ। ਸੋ ਜਦੋਂ ਅਸੀਂ ਬਾਈਬਲ ਨੂੰ ਬਹੁਤ ਗੌਰ ਦੇ ਨਾਲ ਪੜ੍ਹਦੇ ਹਾਂ ਤੇ ਬਹੁਤ ਅੱਛੀਆਂ ਅਸੀਂ ਕਹਾਣੀਆਂ ਦੇ ਉੱਤੇ ਨਜ਼ਰ ਮਾਰਦੇ ਹਾਂ, ਤੇ ਉਹਨਾਂ ਦੇ ਵਿੱਚੋਂ ਇੱਕ ਦੋ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੱਕ ਯੂਸਫ ਨਾਮਾ ਮਨੁੱਖ ਸੀ, ਉਹਨੂੰ ਉਹਦੇ ਭਰਾਵਾਂ ਨੇ ਵੇਚ ਦਿੱਤਾ ਸੀ। ਉਹ ਉਹਨੂੰ ਇੱਕ ਨਿਕੰਮਾ ਮਨੁੱਖ ਸਮਝਦੇ ਸੀ। ਇੱਕ ਜੇਲਰ ਨੇ ਉਹਨੂੰ ਦੇਖਿਆ ਤੇ ਉਹਨੇ ਉਹਨੂੰ ਸਮਝਿਆ ਕਿ ਇਹ ਇੱਕ ਅੱਛਾ ਜੇਲਰ ਬਣਨ ਦੇ ਯੋਗ ਹੈ। ਮੈਂ ਤੁਹਾਨੂੰ ਦੱਸਦੀ ਕਿ ਕੋਈ ਤੁਹਾਡੇ ਲਈ ਕੀ ਸੋਚਦਾ ਆ। ਜਿਹੜੇ ਭਰਾ ਸੀ, ਉਹ ਸੋਚਦੇ ਸੀ ਇਹ ਨਿਕੰਮਾ ਆ, ਯੂਜ਼ਲੈਸ ਆ, ਸਾਡੇ ਕੰਮ ਦਾ ਨਹੀਂ ਆ। ਇੱਕ ਜੇਲਰ ਸੀ, ਉਹਦੀ ਨਿਗਾਹ ਪਈ ਤੇ ਉਹਨੇ ਕਿਹਾ ਇਹ ਚੰਗਾ ਇੰਤਜ਼ਾਮ ਕਰਨ ਵਾਲਾ ਜੇਲਰ ਬਣ ਸਕਦਾ ਆ। ਇੱਕ ਰਾਜੇ ਨੇ ਜਦੋਂ ਉਸ ਨੂੰ ਦੇਖਿਆ ਤੇ ਉਹਨੇ ਕਿਹਾ ਇਹ ਬੁੱਧੀਮਾਨ ਮਨੁੱਖ ਆ। ਜਦ ਇੱਕ ਰਾਣੀ ਨੇ ਉਸ ਨੂੰ ਦੇਖਿਆ ਤੇ ਉਹਨੇ ਕਿਹਾ ਇਹ ਮੇਰੇ ਲਈ ਚੰਗਾ ਮਿੱਤਰ ਸਾਬਤ ਹੋ ਸਕਦਾ ਹੈ। ਪਰ ਜਦ ਪਰਮੇਸ਼ਰ ਨੇ ਉਸ ਨੂੰ ਦੇਖਿਆ ਤੇ ਉਹਨੇ ਸਾਰੇ ਮਿਸਰ ਦਾ ਰਾਜਾ ਹੋਣ ਲਈ ਉਹਨੂੰ ਦੇ ਦਿੱਤਾ। ਹਾਲੇਲੂਇਆ।
ਕੋਈ ਤੁਹਾਡੇ ਲਈ ਕੀ ਸੋਚਦਾ ਮੈਟਰ ਨਹੀਂ ਕਰਦਾ, ਕੋਈ ਤੁਹਾਡੇ ਲਈ ਕੀ ਗੈਸ ਕਰਦਾ ਆ ਤੁਹਾਡੇ ਲਈ ਮਾਇਨੇ ਨਹੀਂ ਰੱਖਦਾ, ਪਰ ਪਰਮੇਸ਼ਵਰ ਤੁਹਾਡੇ ਲਈ ਕੀ ਸੋਚਦਾ ਆ ਉਹੀ ਸਭ ਤੋਂ ਚੰਗਾ ਆ। ਹਾਲੇਲੂਇਆ। ਕਹਿੰਦਾ ਆਪਣੇ ਮਨੋਰਥਾਂ ਨੂੰ ਮੇਰੇ ਗੋਚਰੇ ਕਰ ਤਾਂ ਮੈਂ ਉਹਨਾਂ ਨੂੰ ਪੂਰੇ ਕਰਾਂਗਾ। ਹਾਲੇਲੂਇਆ। ਅਸਥਰ ਇੱਕ ਯਤੀਮ ਕੁੜੀ ਸੀ। ਬਾਈਬਲ ਦੇ ਵਿੱਚ ਇੱਕ ਔਰਤ ਹੈ ਜਿਸ ਦਾ ਨਾਮ ਐਸਥਰ ਸੀ। ਉਹ ਇੱਕ ਯਤੀਮ ਸੀ। ਜਦ ਉਸਦੇ ਰਿਸ਼ਤੇਦਾਰ ਨੇ ਉਹਨੂੰ ਦੇਖਿਆ ਤੇ ਉਹਨੂੰ ਤਰਸ ਕਰਕੇ ਪਾਲਣਾ ਸ਼ੁਰੂ ਕੀਤਾ। ਪਰ ਬਹੁਤ ਸਾਰੇ ਲੋਕ ਜਿਹੜੇ ਸਿਰਫ ਉਹਨੂੰ ਯਤੀਮ ਹੀ ਸਮਝਦੇ ਸੀ, ਉਹ ਉਹਦੀ ਕੋਈ ਮਦਦ ਨਹੀਂ ਕਰ ਸਕਦੇ ਸੀ ਕਿ ਉਹਨੂੰ ਬਹੁਤ ਅੱਗੇ ਲੈ ਕੇ ਜਾ ਸਕਣ। ਜਦ ਇੱਕ ਰਾਜੇ ਨੇ ਉਸ ਨੂੰ ਦੇਖਿਆ ਤੇ ਇੱਕ ਖੂਬਸੂਰਤ ਕੰਨਿਆ ਸਮਝਿਆ, ਪਰ ਜਦ ਪਰਮੇਸ਼ਵਰ ਦੀ ਨਿਗਾਹ ਉਸ ਦੇ ਉੱਤੇ ਪਈ ਤੇ ਉਹਨੇ ਬੁੱਧੀਮਾਨ ਰਾਣੀ ਸਾਬਤ ਕੀਤਾ। ਹਾਲੇਲੂਇਆ। ਅੱਜ ਤੁਸੀਂ ਆਪਣੇ ਆਪ ਨੂੰ ਆਮ ਔਰਤਾਂ ਜਾਂ ਆਮ ਮਨੁੱਖ ਨਾ ਸਮਝੋ। ਪਰਮੇਸ਼ਵਰ ਦੀ ਨਜ਼ਰ ਅੱਜ ਤੁਹਾਡੇ ਉੱਤੇ ਹੈ ਔਰ ਉਸ ਦੇ ਮਨੋਰਥ, ਉਸ ਦੇ ਪਲਾਨ ਤੁਹਾਡੇ ਲਈ ਬਹੁਤ ਡੂੰਘੇ ਹਨ। ਬੇਸ਼ੱਕ ਤੁਸੀਂ ਅੱਜ ਇੱਕ ਕੰਪਨੀ ਦੇ ਵਿੱਚ ਨੌਕਰ ਹੋ ਸਕਦੇ ਹੋ, ਪਰ ਪਰਮੇਸ਼ਵਰ ਤੁਹਾਨੂੰ ਉਹਦੇ ਐਗਜ਼ੀਕਿਊਟਿਵ ਬਣਾਉਣ ਦੀ ਸਾਮਰਥ ਰੱਖਦੇ ਹਨ। ਹਾਲੇਲੂਇਆ। ਉੱਚਾ ਸੋਚਣਾ ਸ਼ੁਰੂ ਕਰੋ। ਕਹਿੰਦਾ ਜਿੱਥੇ ਤੱਕ ਤੂੰ ਲੋਚ ਸਕਦਾ ਲੋਚ, ਜਿੱਥੇ ਤੇਰੀ ਹੱਦ ਖਤਮ ਹੁੰਦੀ ਉੱਥੋਂ ਮੇਰੀਆਂ ਹੱਦਾਂ ਸ਼ੁਰੂ ਹੁੰਦੀਆਂ ਹਨ। ਕਹਿੰਦਾ ਮੰਗੋ ਤੇ ਤੁਹਾਨੂੰ ਦਿੱਤਾ ਜਾਊਗਾ। ਹੁਣ ਤੋਂ ਚੰਗੀਆਂ ਚੀਜ਼ਾਂ ਮੰਗਣੀਆਂ ਪਰਮੇਸ਼ਵਰ ਦੇ ਹਜ਼ੂਰੋਂ ਸ਼ੁਰੂ ਕਰੋ। ਦਾਊਦ ਜੋ ਭੇਡਾਂ ਨੂੰ ਚਾਰਦਾ ਸੀ, ਉਸ ਦਾ ਪਿਤਾ ਉਸ ਨੂੰ ਕੀ ਸਮਝਦਾ ਸੀ? ਇੱਕ ਚੰਗਾ ਪੁੱਤਰ। ਤੇ ਉਸ ਦੇ ਭਰਾ ਉਸ ਨੂੰ ਕੀ ਸਮਝਦੇ ਸਨ? ਇੱਕ ਚੰਗਾ ਚਰਵਾਹਾ। ਤੇ ਸ਼ਾਉਲ ਰਾਜਾ ਉਸ ਨੂੰ ਕੀ ਸਮਝਦਾ ਸੀ? ਇੱਕ ਸੂਰਬੀਰ ਸੈਨਿਕ। ਤੇ ਪਰਮੇਸ਼ਵਰ ਨੇ ਉਹਨੂੰ ਕੀ ਸਾਬਤ ਕੀਤਾ? ਇੱਕ ਬਾਦਸ਼ਾਹਤ ਦਾ ਮਾਲਕ। ਹਾਲੇਲੂਇਆ। ਜਦੋਂ ਪਰਮੇਸ਼ਵਰ ਦੀ ਨਜ਼ਰ ਕਿਸੇ ਦੇ ਉੱਤੇ ਪੈਂਦੀ ਹੈ ਤੇ ਉਹ ਮਿੱਟੀ ਕੁੰਦਨ ਹੋ ਜਾਂਦੀ ਹੈ। ਜਿਸ ਚੀਜ਼ ਨੂੰ ਪਰਮੇਸ਼ਵਰ ਦੇ ਹੱਥ ਲੱਗ ਜਾਂਦੇ ਹਨ ਉਹ ਬਹੁਮੁੱਲੀ ਹੋ ਜਾਂਦੀ ਹੈ। ਤੇ ਤੁਹਾਨੂੰ ਸਾਰਿਆਂ ਨੂੰ 9 ਮਹੀਨੇ ਪਰਮੇਸ਼ਵਰ ਨੇ ਘਰੀਣੀ ਦੇ ਵਾਂਗ ਸਿਰਜਿਆ, ਹਰ ਰੋਜ਼ ਤੁਹਾਨੂੰ ਹੱਥ ਲਾਏ। ਤੁਸੀਂ ਮਿੱਟੀ ਦੇ ਮਿੱਟੀ ਕਿਉਂ ਹੋ? ਤੁਸੀਂ ਅੱਜ ਤੱਕ ਕੁੰਦਨ ਕਿਉਂ ਨਹੀਂ ਹੋਏ? ਕਿਉਂਕਿ ਤੁਸੀਂ ਉਸ ਸਪਰਸ਼ ਨੂੰ ਮਹਿਸੂਸ ਨਹੀਂ ਕੀਤਾ। ਅੱਜ ਤੋਂ ਉਸ ਸੁੱਤੇ ਹੋਏ ਸਪਰਸ਼ ਨੂੰ ਆਪਣੇ ਅੰਦਰ ਜਗਾਓ। ਜਿੱਦਾਂ ਜਿੱਦਾਂ ਉਹ ਸਪਰਸ਼ ਤੁਹਾਡੇ ਅੰਦਰ ਜਾਗੇਗਾ, ਤੁਹਾਡਾ ਜੀਵਨ, ਤੁਹਾਡਾ ਬਦਨ, ਤੁਹਾਡੀਆਂ ਸੋਚਾਂ, ਤੁਹਾਡੀਆਂ ਬਰਕਤਾਂ ਬਹੁਮੁੱਲੀਆਂ ਹੋ ਜਾਣਗੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਿਉਂਕਿ ਆਸਾ ਦਾ ਪਰਮੇਸ਼ਵਰ ਸਾਨੂੰ ਕਦੇ ਵੀ ਸ਼ਰਮਿੰਦਿਆਂ ਨਹੀਂ ਹੋਣ ਦਿੰਦਾ। ਅਸੀਂ ਪਵਿੱਤਰ ਪੁਸਤਕ ਦੇ ਵਿੱਚ ਅੱਗੇ ਵਧਾਂਗੇ ਤੇ ਅਸੀਂ ਦੇਖਾਂਗੇ ਰੋਮੀਆਂ ਦੀ ਪੁਸਤਕ ਉਸ ਦਾ 5 ਨੰਬਰ ਅਧਿਆਏ ਔਰ 7 ਨੰਬਰ ਪੰਕਤੀ ਦੇ ਵਿੱਚ।
ਇਹ ਗੱਲ ਤਾਂ ਔਖੀ ਹੈ ਜੋ ਧਰਮੀ ਦੇ ਲਈ ਕੋਈ ਮਰੇ, ਪਰ ਕੀ ਜਾਣੀਏ ਜੋ ਭਲੇ ਮਨੁੱਖ ਦੇ ਲਈ ਕੋਈ ਮਰਨ ਨੂੰ ਵੀ ਤਿਆਰ ਹੋ ਜਾਵੇ।
ਹਾਂਜੀ, 8 ਨੰਬਰ ਵੀ ਪੜ੍ਹ ਦਿਓ ਪਲੀਜ਼।
ਪਰੰਤੂ ਪਰਮੇਸ਼ਵਰ ਆਪਣਾ ਪ੍ਰੇਮ ਸਾਡੇ ਉੱਤੇ ਇਉਂ ਪ੍ਰਗਟ ਕਰਦਾ ਹੈ ਭਈ ਜਾਂ ਅਸੀਂ ਅਜੇ ਪਾਪੀ ਹੀ ਸਾਂ ਤਾਂ ਮਸੀਹ ਸਾਡੇ ਲਈ ਮੋਇਆ।
ਹਾਂਜੀ, ਤੁਸੀਂ ਸੋਚਦੇ ਹੋਵੋਗੇ ਕਿ ਅਸੀਂ ਆਸ ਸਿਰਫ ਯਿਸੂ ਮਸੀਹ ਉੱਤੇ ਹੀ ਕਿਉਂ ਰੱਖੀਏ? ਸਾਨੂੰ ਸਾਡੀ ਜਾਣ ਪਹਿਚਾਣ ਵਾਲੇ ਤੇ ਸਾਨੂੰ ਜਾਣਨ ਵਾਲੇ ਤਾਂ ਬਹੁਤ ਵੱਡੇ ਵੱਡੇ ਆਫੀਸਰਸ ਆ, ਬਹੁਤ ਅੱਛੇ ਰਿਲੇਟਿਵਸ ਆ, ਤੇ ਅਸੀਂ ਆਪਣੀ ਆਸ ਸਿਰਫ ਯਿਸੂ ਮਸੀਹ ਉੱਤੇ ਹੀ ਕਿਉਂ ਰੱਖੀਏ? ਹੋ ਸਕਦਾ ਤੁਹਾਡੀ ਤੇ ਸਾਡੀ ਇੱਕ ਅੱਛੀ ਜਾਣ ਪਹਿਚਾਣ ਹੋਵੇ, ਪਰ ਕਿਸੇ ਵਜ੍ਹਾ ਦੇ ਨਾਲ ਸਾਡੇ ਵਿੱਚ ਫ੍ਰੈਕਸ਼ਨ ਹੋ ਜਾਵੇ, ਜਦ ਤੁਹਾਨੂੰ ਜ਼ਰੂਰਤ ਹੋਵੇ ਤਾਂ ਮੈਂ ਤੁਹਾਡੀ ਮਦਦ ਨੂੰ ਨਾ ਹੋਵਾਂ, ਤੁਹਾਡੇ ਪਾਸਟਰ ਜੀ ਤੁਹਾਡੀ ਮਦਦ ਨੂੰ ਅਵੇਲੇਬਲ ਨਾ ਹੋਣ, ਪ੍ਰਾਰਥਨਾ ਯੋਧੇ ਤੁਹਾਡੇ ਲਈ ਅਵੇਲੇਬਲ ਨਾ ਹੋਣ, ਤਾਂ ਫਿਰ ਤੁਸੀਂ ਕੀ ਕਰੋਗੇ? ਪਰ ਯਿਸੂ ਮਸੀਹ ਉੱਤੇ ਹੀ ਕਿਉਂ ਆਸ ਰੱਖੀਏ? ਸਾਡੇ ਕੋਲ ਹੋਰ ਬਹੁਤ ਰਿਸ਼ਤੇਦਾਰ ਹਨ। ਕੀ ਕੋਈ ਤੁਹਾਡੇ ਬਦਲੇ ਆਪਣੀ ਜਾਨ ਦੇ ਸਕਦਾ ਹੈ? ਤੁਸੀਂ ਅੱਜ ਆਪਣੇ ਘਰ ਜਾ ਕੇ ਵੀ ਵਿਚਾਰ ਕਰਕੇ ਦੇਖਿਓ। ਬੇਸ਼ੱਕ ਅਸੀਂ ਮਾਤਾ ਪਿਤਾ ਹਾਂ ਜਾਂ ਸਾਡੇ ਮਾਤਾ ਪਿਤਾ ਹਨ, ਤੇ ਜਦ ਕੋਈ ਮਰ ਰਿਹਾ ਹੁੰਦਾ ਹੈ, ਕੀ ਅਸੀਂ ਡਿਸੀਜਨ ਲੈਂਦੇ ਹਾਂ ਕਿ ਉਹਦੇ ਬਦਲੇ ਅਸੀਂ ਮਰ ਜਾਈਏ? ਕਦੀ ਵੀ ਨਹੀਂ। ਅਸੀਂ ਦੁਨੀਆ ਨੂੰ ਦੱਸਦੇ ਹਾਂ ਤੇ ਆਪਣੇ ਅੰਦਰ ਇਹੀ ਮਹਿਸੂਸ ਕਰਦੇ ਹਾਂ ਕਿ ਸਾਡਾ ਉਹਦੇ ਨਾਲ ਗਾੜ੍ਹਾ ਪਿਆਰ ਹੈ ਤੇ ਅਸੀਂ ਉਹਦੇ ਲਈ ਬਹੁਤ ਸੰਜੀਦਗੀ ਦੇ ਨਾਲ ਚੱਲਦੇ ਹਾਂ, ਪਰ ਅਸੀਂ ਉਹਦੇ ਬਦਲੇ ਜਾਨ ਨਹੀਂ ਦੇ ਸਕਦੇ। ਚਾਹੇ ਇੱਕ ਮਾਂ ਦਾ ਪੁੱਤਰ ਹੀ ਕਿਉਂ ਨਾ ਮਰ ਗਿਆ ਹੋਵੇ ਤੇ ਉਹਨੂੰ ਕੋਈ ਜਣਾ ਆਣ ਕੇ ਕਵੇ ਕਿ ਤੇਰੇ ਪੁੱਤਰ ਦੇ ਪ੍ਰਾਣ ਵਾਪਸ ਆ ਸਕਦੇ ਹਨ ਜੇ ਤੂੰ ਮਰ ਜਾਵੇਂ, ਤੇ ਸ਼ਾਇਦ ਉਹ ਮਾਂ ਇਨਕਾਰ ਕਰ ਦੇਵੇਗੀ। ਪਰ ਯਿਸੂ ਮਸੀਹ ਉਹਨਾਂ ਨੇ ਉਦੋਂ ਸਾਡੇ ਲਈ ਸਲੀਬ ਉੱਤੇ ਆਪਣੇ ਪ੍ਰਾਣ ਤਿਆਗੇ, ਸਾਡੇ ਬਦਲੇ ਕੁਰਬਾਨ ਹੋਏ, ਸਾਡੇ ਬਦਲੇ ਮਾਰ ਖਾਧੀ, ਆਪਣਾ ਖੂਨ ਵਹਾਇਆ, ਆਪਣੇ ਮੂੰਹ ਉੱਤੇ ਥੁੱਕਣ ਦਿੱਤਾ ਉਹਨਾਂ ਨੂੰ ਜਿਨ੍ਹਾਂ ਦੀ ਔਕਾਤ ਨਹੀਂ ਸੀ ਕਿ ਉਹ ਮੱਥੇ ਦਾ ਵੀ ਸਾਹਮਣਾ ਕਰ ਸਕਣ, ਤੇ ਉਹਨਾਂ ਲੋਕਾਂ ਨੇ ਉਹਦੇ ਮੂੰਹ ਦੇ ਉੱਤੇ ਥੁੱਕਿਆ। ਕਦੋਂ? ਜਦੋਂ ਅਸੀਂ ਪਾਪਾਂ ਦੇ ਵਿੱਚ ਹੀ ਸੀ।
ਸਾਡੇ ਨਾਲ ਇੰਨਾ ਪਿਆਰ ਸੀ ਪਰਮੇਸ਼ਵਰ ਦਾ, ਇੰਨਾ ਪਿਆਰ ਸੀ ਯਿਸੂ ਮਸੀਹ ਜੀ ਦਾ ਕਿ ਇਹ ਮੌਤ ਮੇਰੇ ਲੋਕਾਂ ਨੂੰ ਨਾ ਝੱਲਣੀ ਪਵੇ, ਇਹ ਮੌਤ ਇਹਨਾਂ ਦੇ ਪਾਪਾਂ ਦੇ ਬਦਲੇ ਮੈਂ ਆਪਣੇ ਉੱਤੇ ਲੈ ਲਵਾਂ। ਤੇ ਉਹਨਾਂ ਨੇ ਉਹ ਸਾਰਾ ਦੁੱਖ ਆਪਣੇ ਲਈ ਝੱਲਿਆ। ਉਹ ਪਵਿੱਤਰ ਮਨੁੱਖ, ਉਹ ਪਵਿੱਤਰ ਬਦਨ, ਉਹ ਪਰਮੇਸ਼ਵਰ ਜਿਹੜੇ ਸਾਡੇ ਗੁਨਾਹਾਂ ਦੇ ਲਈ ਕੁਰਬਾਨ ਹੋ ਗਏ, ਕਿ ਜਦੋਂ ਅਸੀਂ ਆਪਣਾ ਆਪ ਉਹਨਾਂ ਦੇ ਲਈ ਦੇ ਦੇਵਾਂਗਾ, ਉਹ ਸਾਡੀ ਮਦਦ ਲਈ ਨਹੀਂ ਆਉਗੇ? ਇਸ ਲਈ ਯਿਸੂ ਮਸੀਹ ਆਸਾ ਦਾ ਪਰਮੇਸ਼ਵਰ ਹੈ। ਅਸੀਂ ਆਪਣੀ ਆਸ ਇਸ ਲਈ ਯਿਸੂ ਮਸੀਹ ਤੇ ਰੱਖਦੇ ਹਾਂ ਕਿਉਂਕਿ ਜਦੋਂ ਅਸੀਂ ਨਹੀਂ ਜਾਣਦੇ ਸੀ ਕਿ ਉਹ ਸਾਡੇ ਬਦਲੇ ਕੀ ਕਰ ਸਕਦੇ, ਉਦੋਂ ਵੀ ਉਹਨੇ ਸਾਡੇ ਨਾਲ ਇੰਨਾ ਹੀ ਪਿਆਰ ਕੀਤਾ ਕਿ ਸਾਨੂੰ ਬਚਾਉਣ ਦੇ ਲਈ ਆਪਣਾ ਆਪ ਵਾਰ ਦਿੱਤਾ। ਤੇ ਜਦ ਅਸੀਂ ਜਾਣ ਲਿਆ ਕਿ ਉਹ ਸਾਡੇ ਲਈ ਕੀ ਕਰ ਸਕਦੇ ਹਨ, ਕੀ ਉਹ ਸਾਡੀ ਮਦਦ ਲਈ ਨਹੀਂ ਆਉਗੇ? ਉਹ ਜ਼ਰੂਰ ਸਾਡੀ ਮਦਦ ਲਈ ਆਉਣਗੇ। ਕਹਿੰਦਾ ਤੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦੇਵਾਂਗਾ, ਦੁੱਖ ਵਿੱਚ ਮੈਂ ਤੇਰੇ ਅੰਗ ਸੰਗ ਹੋਵਾਂਗਾ। ਕਹਿੰਦਾ ਮੈਂ ਤੈਨੂੰ ਨਾ ਛੱਡਾਂਗਾ ਤੇ ਨਾ ਤਿਆਗਾਂਗਾ। ਕਹਿੰਦਾ ਆਰਜਾ ਦੇ ਵਾਅਦੇ ਨਾਲ ਮੈਂ ਤੇਰੀ ਨਿਸ਼ਾ ਕਰਾਂਗਾ। ਇੰਨਾ ਪਿਆਰ ਕਰਦੇ, ਕਹਿੰਦਾ ਮੈਂ ਤਾਂ ਤੁਹਾਡੇ ਲਈ ਸਵਰਗਦੂਤਾਂ ਨੂੰ ਹੁਕਮ ਦਿੱਤਾ ਕਿ ਤੁਹਾਡੇ ਸਾਰੇ ਰਾਹਾਂ ਵਿੱਚ ਨਿਗਹਿਬਾਨ ਹੋਣ। ਕਿੱਦਾਂ ਨਿਗਹਿਬਾਨ ਹੋਣ? ਮਤੇ ਪੱਥਰ ਨਾਲ ਤੇਰੇ ਪੈਰ ਨੂੰ ਠੇਡਾ ਲੱਗੇ। ਇੰਨਾ ਪਿਆਰ ਕਰਦੇ ਪ੍ਰਭੂ, ਉਹਨਾਂ ਨੇ ਸਵਰਗਦੂਤਾਂ ਨੂੰ ਹੁਕਮ ਦਿੱਤਾ ਕਿ ਮੇਰੇ ਲੋਕਾਂ ਦੀ ਐਦਾਂ ਨਿਗਹਿਬਾਨੀ ਕਰਿਓ, ਐਦਾਂ ਇਹਨਾਂ ਦੀ ਰਾਖੀ ਕਰਿਓ, ਜੇ ਪੱਥਰ ਵੀ ਇਹਨਾਂ ਦੇ ਰਾਹ ਦੇ ਵਿੱਚ ਹੋਵੇ ਤੇ ਉਹਨੂੰ ਪਹਿਲਾਂ ਹੀ ਦੂਰ ਕਰ ਦਿਓ, ਕਿਤੇ ਮੇਰੇ ਪਿਆਰ ਕਰਨ ਵਾਲੇ ਦੇ ਪੈਰ ਨੂੰ ਠੇਡਾ ਨਾ ਲੱਗ ਜਾਵੇ। ਜਿਹੜਾ ਪਰਮੇਸ਼ਵਰ ਤੁਹਾਡੇ ਲਈ ਇੰਨਾ ਪਿਆਰ ਕਰਦਾ ਹੈ, ਕੀ ਤੁਹਾਨੂੰ ਉਹ ਅੱਗ ਵਿੱਚ ਧੱਕੇਗਾ? ਕਦੀ ਵੀ ਨਹੀਂ। ਜੇ ਅਸੀਂ ਅੱਜ ਅੱਗ ਦੇ ਵਿੱਚ ਹਾਂ, ਸੜ ਰਹੇ ਹਾਂ, ਤੇ ਕਿਉਂ ਹਾਂ? ਕਿਉਂਕਿ ਅੱਜ ਤੱਕ ਅਸੀਂ ਉਹਦੇ ਪਿਆਰ ਨੂੰ ਪਹਿਚਾਣਿਆ ਹੀ ਨਹੀਂ। ਅੱਜ ਤੱਕ ਅਸੀਂ ਆਸ ਹੀ ਨਹੀਂ ਰੱਖੀ ਕਿ ਉਹ ਸਾਡੇ ਲਈ ਕੀ ਕਰ ਸਕਦੇ ਹਨ। ਸਾਨੂੰ ਜ਼ਰੂਰਤ ਹੈ ਅਸੀਂ ਆਪਣੀ ਆਸ ਪਰਮੇਸ਼ਵਰ ਜੀ ਦੇ ਉੱਤੇ ਰੱਖੀਏ ਤਾਂ ਜੋ ਉਹ ਸਾਨੂੰ ਸਾਡੇ ਲੋਕਾਂ ਦੇ ਵਿੱਚ ਸ਼ਰਮਿੰਦਿਆਂ ਨਾ ਹੋਣ ਦੇਣ। ਜਦੋਂ ਸਾਡੀ ਆਸ ਪਰਮੇਸ਼ਵਰ ਦੇ ਉੱਤੇ ਹੋਵੇਗੀ ਤਾਂ ਮਰਕਸ 16 ਦੇ ਵਿੱਚ ਕਹਿੰਦਾ ਤੂੰ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢ ਦਵੇਂਗਾ। ਫਿਰ ਤੁਹਾਡੇ ਘਰ ਵਿੱਚ ਚਾਹੇ ਕਲੇਸ਼ ਪਾਉਣ ਵਾਲਾ ਭੂਤ ਹੋਵੇ, ਚਾਹੇ ਬਿਮਾਰੀਆਂ ਲੈ ਕੇ ਆਉਣ ਵਾਲਾ ਭੂਤ ਹੋਵੇ, ਚਾਹੇ ਤੁਹਾਡੀਆਂ ਬਰਕਤਾਂ ਨੂੰ ਖੋਹਣ ਵਾਲਾ ਭੂਤ ਹੋਵੇ, ਜਦੋਂ ਤੁਸੀਂ ਉਹਨੂੰ ਹੁਕਮ ਦੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਨਿਕਲ ਜਾ, ਤੇ ਉਹਨੂੰ ਨਿਕਲਣਾ ਪਊਗਾ। ਪਰ ਯਾਦ ਰੱਖਿਓ ਕਿ ਭੂਤਾਂ ਦੇ ਅੰਦਰ ਇੱਕ ਤਾਕਤ ਹੈ, ਉਹ ਤੁਹਾਡੀ ਨੇਚਾ ਨੂੰ ਪਹਿਚਾਣ ਲੈਂਦੇ ਹਨ। ਹਾਲੇਲੂਇਆ।
ਉਹ ਜਾਣਦੇ ਹਨ ਕਿ ਤੁਹਾਡੀ ਨਿਹਚਾ ਕਿੱਦਾਂ ਦੀ ਹੈ। ਅਗਰ ਤੁਸੀਂ ਕੱਚੀ ਨਿਹਚਾ ਦੇ ਨਾਲ ਕਹੋਗੇ ਤੇ ਉਹ ਤੁਹਾਨੂੰ ਮੋਹਰਿਓਂ ਜਵਾਬ ਦੇਣਗੇ, ਪਹਿਲਾਂ ਤੂੰ ਸਿਆਣ, ਤੇਰਾ ਪਰਮੇਸ਼ਵਰ ਤੇਰੇ ਲਈ ਕੀ ਕਰ ਸਕਦਾ। ਉਦੋਂ ਤੱਕ ਉਹ ਤੁਹਾਡੇ ਹੁਕਮ ਦੀ ਆਗਿਆਕਾਰੀ ਵਿੱਚ ਨਹੀਂ ਆਉਗੇ। ਪਰ ਅਗਰ ਤੁਸੀਂ ਨਿਹਚਾ ਦੇ ਵਿੱਚ ਮਜ਼ਬੂਤ ਹੋ, ਕਿਉਂਕਿ ਵਚਨ ਦੇ ਵਿੱਚ ਮਰਕਸ 16 'ਚ ਹੀ ਉਹਨੇ ਕਿਹਾ, ਕਹਿੰਦਾ ਜੋ ਕੋਈ ਨਿਹਚਾ ਕਰੇ ਅਤੇ ਬਪਤਿਸਮਾ ਲਵੇ। ਬਪਤਿਸਮਾ ਲੈਣਾ ਨਾਲ ਕਿਉਂ ਇਨਕਲੂਡ ਆ? ਕਿਉਂਕਿ ਬਪਤਿਸਮਾ ਇੱਕ ਹੁਕਮ ਆ ਪਰਮੇਸ਼ਵਰ ਦੇ ਵੱਲੋਂ। ਬਪਤਿਸਮੇ ਦਾ ਮਤਲਬ ਹੈ ਪੁਰਾਣੀ ਇਨਸਾਨੀਅਤ ਦੇ ਵਿੱਚ ਮਰ ਜਾਣਾ ਤੇ ਨਵੀਂ ਦੇ ਵਿੱਚ ਨਵਾਂ ਜਨਮ ਲੈਣਾ। ਮਤਲਬ ਕਿ ਜੋ ਗੁਨਾਹ ਅਸੀਂ ਪਿੱਛੇ ਕੀਤੇ, ਉਹਨਾਂ ਦੇ ਵਿੱਚ ਆਪਣੇ ਆਪ ਨੂੰ ਖਤਮ ਕਰ ਲੈਣਾ ਔਰ ਇੱਕ ਸਾਨੂੰ ਨਵਾਂ ਜੀਵਨ ਮਿਲਦਾ, ਜਿਹੜਾ ਅਸੀਂ ਆਪਣੇ ਪਰਮੇਸ਼ਵਰ ਦੇ ਅੱਗੇ ਰੱਖਦੇ ਹਾਂ ਕਿ ਆਪਣੀ ਇੱਛਾ ਦੇ ਨਾਲ ਚਲਾਓ ਪ੍ਰਭੂ ਜੀ। ਜੇ ਕੋਈ ਨਿਹਚਾ ਕਰਦਾ ਆ ਕਿ ਸੱਚਮੁੱਚ ਮੇਰਾ ਪਰਮੇਸ਼ਵਰ ਜੋ ਮੈਨੂੰ ਅਥਾਰਟੀਜ਼ ਦਿੱਤੀਆਂ ਆ ਔਰ ਜਿੰਨੇ ਉਹਦਾ ਹੁਕਮ ਵੀ ਮੰਨਿਆ ਹੋਵੇ, ਉਹ ਜਦ ਭੂਤਾਂ ਨੂੰ ਹੁਕਮ ਦੇਊਗਾ ਤੇ ਭੂਤ ਨਿਕਲ।